ਚੁਸਿਕਨ ਵੱਡੀ ਕਾਮਯਾਬੀ ਜੀ ਮਿਲਦੇ ਸਾਲ ਇਸ ਦੇ ਨਾਲ ਹੀ ਇੱਕ ਐਫਆਈਆਰ ਅਸੀਂ ਮਾਨਯੋਗ ਸਾਡੇ ਡੀਆਈ ਸਰ ਅਤੇ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਅਸੀਂ ਇੱਕ ਘ੍ਰਿੰਡੇ ਸਾਨੂੰ ਕਾਮਯਾਬੀ ਮਿਲੀ ਹੈ ਜਿਹਦੇ ਚ ਦੋ ਦੋਸ਼ੀ ਹੀ ਕਰਮਜੀਤ ਸਿੰਘ ਉਰਫ ਕਰਮਾ ਅਤੇ ਮਾਨ ਸਿੰਘ ਮਨੂ ਪੁੱਤਰ ਉਤਾਰ ਸਿੰਘ ਵਾਸੀ ਪੁਰਜ ਅਤੇ ਰਾਜਾ ਤਾਲ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਇਹਨਾਂ ਕੋਲੋਂ 2 ਕਿਲੋ ਦੇ ਕਰੀਬ ਦੋਨਾਂ ਕੋਲ ਕਿਲੋ ਕਿਲੋ ਦੇ ਕਰੀਬ ਮਿਲਿਆ 2 ਕਿਲੋ ਹੈਰੋਨ ਬਰਾਮਦ ਕਰਕੇ ਇਹਨਾਂ ਦੇ ਮੁਕੱਦਮਾ ਨੰਬਰ 74 ਖਾਣਾ ਕ੍ਰੈਂਡਾ 216485 ਐਨਡੀਪੀਐਸ ਦਰਜ ਕੀਤਾ ਗਿਆ ਇਹਨਾਂ ਕੋਈ 2 ਕਿਲੋ ਦੀ ਬਰਾਮਦਗੀ ਹੋਈ ਹੈ ਔਰ ਜਿਹੜੀ ਇਹਨਾਂ ਦੇ ਸਬੰਧ ਸੀ ਉਹ ਪਾਕਿਸਤਾਨ ਤੋਂ ਆਉਂਦੇ ਸੀਗੇ ਡਰੋਨ ਰਾਹੀਂ ਕੋਈ ਇਹਨਾਂ ਦੀ ਹੋਰ ਵੀ ਜਿਹੜੀ ਆ ਪਰਤਾਲ ਕਰਨੇ ਕਿਵੇਂ ਕਿਵੇਂ ਇਹਨਾਂ ਦਾ ਮਾਲ ਇਹਨਾਂ ਨੇ ਹੋਰ ਕੋਈ ਕੰਸਾਈਨਮੈਂਟਾਂ ਵੀ ਲਈਆਂ ਉਹ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀਆਂ ਅਮਜੀਤ ਪੁਚਕੇ ਸ਼ਨਾ ਕੋਲੋਂ ਹੋਇਆ ਤਾ ਸਰ ਇਹਨਾਂ ਨੇ ਕੋਈ ਪਿਛਲੇ ਕਾਰਾਟ ਤੇ ਆਪਣਾ ਖਾੜ ਕੀ ਕੋਈ ਪਰਚੇ ਇਹਨਾਂ ਦੇ ਕੋਈ ਕੁਝ ਪਿਛਲੇ ਇਹਨਾਂ ਦਾ ਖੁੱਦ ਤੇ ਤੇ ਇਹਨਾਂ ਦੇ ਪਰਚਾ ਨਹੀਂ ਇਹਨਾਂ ਲੇਕਿਨ ਇਹਨਾਂ ਦਾ ਯਾਰ ਦੋਸਤ ਅੰਦਰ ਨੇ ਇੱਕ ਦੋ ਜਿਨ੍ਹਾਂ ਨੇ ਇਹਨਾਂ ਦੇ ਸੰਪਰਕ 'ਚ ਹੀ ਗਏ ਵੀ ਤੁਸੀਂ ਇਹਨਾਂ ਸਮਾਨ ਮਕਵਾ ਲਿਓ ਉਹਨਾਂ ਦੇ ਸੰਪਰਕ 'ਚੋਂ ਹੀ ਇਹਨਾਂ ਨੇ ਮਕਵਾਇਆ ਤੇ ਸਰ ਕਿੰਨੀ ਦਿਨ ਹੋ ਗਏ ਇਹਨਾਂ ਨੂੰ ਕੰਮ ਕਰਦੇ ਜਿਹੜੇ ਇਹ کافی ਦੇਰ ਦੇ ਲੱਗੇ ਇਹ ਵੀ ਅਰਗਨਾਈਜੇਸ਼ਨ ਦਾ ਪਾਰਟ ਹੈ ਤੇ ਜਰੂਰ ਕਰਕੇ ਤੁਸੀਂ ਤੁਹਾਨੂੰ ਜਲਦੀ ਇਹਦਾ ਪਲਾਸਾ ਇਹਨਾਂ ਦੇ ਐਨਡੀਪੀਐਸ ਦਾ ਮਤਦਮਾ ਦਰਸ ਕਰਦਾ ਦੋਨਾਂ ਦੇ